ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਨੌਰੀ ਬਾਰਡਰ ਤੇ ਦੇਰ ਰਾਤ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਵਿਗੜ ਗਈ ਤੇ ਡਾਕਟਰਾਂ ਮੁਤਾਬਿਕ ਉਹਨਾਂ ਦਾ ਬਲੱਡ ਪ੍ਰੈਸ਼ਰ ਇੱਕਦਮ ਥੱਲੇ ਆ ਗਿਆ, ਜਿਸ ਨਾਲ ਸਾਰਿਆਂ ਨੂੰ ਭਾਜੜਾਂ ਪੈ ਗਈਆਂ। ਸਿਹਤ ਦੇਰ ਰਾਤ ਵਿਗੜੀ ਤੇ ਡਾਕਟਰਾਂ ਮੁਤਾਬਿਕ ਜਗਜੀਤ ਸਿੰਘ ਡੱਲੇਵਾਲ ਨਾਲ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਡਾਕਟਰਾਂ ਮੁਤਾਬਿਕ 1 ਘੰਟਾ ਸਿਹਤ ਵਿਗੜੀ ਰਹੀ। ਇੰਨਾ ਕੁਝ ਹੋਣ ਤੋਂ ਬਾਅਦ ਵੀ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਪਿਛਲੇ ਦਿਨੀ ਜਾਰਜੀਆ 'ਚ ਹੋਏ ਇੱਕ ਦਰਦਨਾਕ ਹਾਦਸੇ ਵਿੱਚ ਮਾਰੇ ਗਏ 11 ਪੰਜਾਬੀ ਨੌਜਵਾਨਾਂ 'ਚ ਸ਼ਾਮਿਲ ਮੋਗਾ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਨਾਲ ਸੰਬੰਧਿਤ 24 ਸਾਲਾ ਗਗਨਦੀਪ ਸਿੰਘ ਪੁੱਤਰ ਗੁਰਮੁਖ ਸਿੰਘ ਦੇ ਘਰ ਦੁੱਖ ਵੰਡਾਉਣ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਉਚੇਚੇ ਤੌਰ ਤੇ ਪਹੁੰਚੇ, ਜਿਸ ਦੌਰਾਨ ਉਹਨਾਂ ਮ੍ਰਿਤਕ ਗਗਨਦੀਪ ਦੇ ਬਜ਼ੁਰਗ ਪਿਤਾ ਦੀ ਮਹੀਨਾਵਾਰ ਪੈਨਸ਼ਨ ਲਾਉਣ ਤੋਂ ਇਲਾਵਾ ਉਹਨਾਂ ਨੂੰ ਜ਼ਮੀਨ ਖਰੀਦ ਕੇ ਦੇਣ ਦੇ ਨਾਲ ਨਵਾਂ ਘਰ ਬਣਾਉਣ ਦਾ ਬੀੜਾ ਵੀ ਚੁੱਕਿਆ ਹੈ।
ਅੱਜ ਸਾਡੇ ਸਤਿਕਾਰਯੋਗ ਓਬਰਾਏ ਸਾਹਿਬ ਸਾਡੇ ਨਗਰ ਘੱਲ ਕਲਾਂ ਪਹੁੰਚੇ ਆ, ਜੋ ਕਿ ਪਿਛਲੇ ਦਿਨੀ ਜਾਰਜੀਆ ਦੇ ਵਿੱਚ ਦੁਖਦ ਹਾਦਸਾ ਹੋਇਆ ਸੀਗਾ। ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਘੱਲ ਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਓਬਰਾਏ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ, ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜਾਵੇ, ਕਿਉਂਕਿ ਜਿਹੜਾ ਮਕਾਨ ਆ, ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ। ਸੋ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਓਬਰਾਏ ਸਾਹਿਬ ਦਾ, ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਚੱਕਿਆ। ਪਹਿਲਾਂ ਵੀ ਇਹ ਇਸ ਪਰਉਪਕਾਰੀ ਕੰਮ ਕਰਦੇ ਰਹੇ ਆ ਔਰ ਅਸੀਂ ਆਪ ਭਵਿੱਖ ਵਿੱਚ ਆਸ ਤੇ ਕਾਮਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਜਿਹੜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀਆਂ ਉਮਰਾਂ ਬਖਸ਼ੇ।
ਜਾਣਦੇ ਹਾਂ ਕਿ ਪਿੱਛੇ ਇੱਕ ਦੁਰਘਟਨਾ ਵਾਪਰੀ ਜਿਹੜੀ ਜਾਰਜੀਆ ਵਿੱਚ।
ਹਾਂਜੀ।
ਗੈਸ ਲੀਕ ਹੋਣ ਕਰਕੇ 12 ਵਿਅਕਤੀਆਂ ਦੀ ਡੈਥ ਹੋ ਗਈ, ਜਿਹੜੇ ਰਾਤੀ ਸੁੱਤੇ ਔਰ ਸਵੇਰੇ ਉੱਠ ਹੀ ਨਹੀਂ ਸਕੇ ਉਹ। ਉਹਨਾਂ ਚੋਂ ਇੱਕ ਲੜਕਾ ਜਿਹੜਾ ਉਹ ਜਾਰਜੀਆ ਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸੇ ਏਰੀਏ ਦੇ ਸੀ। ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਜ਼ ਉੱਥੋਂ ਲਿਆਂਦੀਆਂ ਗਈਆਂ। ਅੰਮ੍ਰਿਤਸਰ ਏਅਰਪੋਰਟ ਤੋਂ ਫਿਰ ਸਾਡੀ ਜਿਹੜੀ ਹੈ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਵ ਵੈਨ ਵਗੈਰਾ, ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸੰਸਕਾਰ ਕੀਤੇ ਗਏ। ਭੋਗ ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ, ਉਹ ਉੱਥੇ ਗਈਆਂ, ਜਾ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ ਤੇ ਸਾਰਾ ਸਰਵੇ ਕੀਤਾ। ਤੇ ਇਹਨਾਂ ਚੋਂ ਜਿਹੜੇ ਲੜਕੇ ਜ਼ਿਆਦਾ ਤਾਂ ਉਹ ਸੁਨਾਮ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ, ਰਾਜਪੁਰੇ ਦਾ ਹੈਗਾ, ਖੰਨੇ ਦਾ ਇੱਕ ਲੜਕਾ, ਇੱਕ ਤਰਨ ਤਾਰਨ ਤੋਂ, ਤੇ ਅੱਜ ਮੋਗੇ ਅਸੀਂ ਘੱਲ ਕਲਾਂ ਪਿੰਡ 'ਚ ਆਏ ਹਾਂ। ਤੇ ਇੱਥੇ ਦੀ ਹਾਲਤ ਦੇਖੀ ਜਿਹੜੀ, ਘਰ ਤਾਂ ਰਹਿਣ ਦੇ ਲਾਇਕ ਹੈ ਹੀ ਨਹੀਂ ਹੈ ਬਿਲਕੁਲ। ਸੋ ਇਹਦੇ ਜਿਹੜਾ ਪਹਿਲਾਂ ਵਾਈਫ ਦੀ ਡੈਥ ਹੋ ਚੁੱਕੀ ਸੀ, ਇੱਕ ਬੱਚਾ ਸੀ ਜਿਹੜਾ ਉਹਨਾਂ ਦੀ ਡੈਥ ਹੋ ਗਈ ਪਹਿਲਾਂ। ਦੂਸਰਾ ਬੱਚਾ ਜਿਹੜਾ ਵਿਆਹਿਆ ਹੋਇਆ, ਉਹਦੇ ਵੀ ਅੱਗੋਂ ਬੱਚੇ ਨੇ ਦੋ, ਉਹ ਆਪਣੇ ਸਹੁਰਿਆਂ 'ਚ ਰਹਿ ਰਿਹਾ। ਤੇ ਇਹੀ ਫੈਸਲਾ ਕੀਤਾ, ਇੱਕ ਤਾਂ ਅਸੀਂ ਜਿਹੜੀ ਟਰਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਹਾਂ ਅਸੀਂ, 5000 ਰੁਪਏ ਪੈਨਸ਼ਨ ਜਿਹੜੀ ਹੈ ਉਹ ਮਹੀਨਾ ਇਹਨਾਂ ਦੀ ਲਗਾਤੀ ਆ, ਚੈੱਕ ਦੇ ਦਿੱਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਇਹਨਾਂ ਦੇ ਅਕਾਊਂਟ 'ਚ ਪੈਸੇ ਆ ਜਾਇਆ ਕਰਨਗੇ। ਜਿਹੜੀ ਘਰ ਦੀ ਗੱਲ ਕੀਤੀ ਆ, ਅਸੀਂ ਸਾਹਮਣੇ ਦੇਖ ਰਹੇ ਕੁਝ ਥੋੜ੍ਹਾ ਜਿਹਾ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਘਰ ਨਹੀਂ ਬਣ ਸਕਦਾ, ਉੱਥੇ ਜਗ੍ਹਾ ਟਾਈਟ ਸੀ। ਤੇ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੀ ਆ, ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ 2 ਕੁ ਮਰਲੇ ਜਗ੍ਹਾ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ 20-25 ਫੁੱਟ ਜਿਹੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ। ਉਹਦੇ ਨਾਲ ਫਿਰ ਅਸੀਂ ਅੱਜ ਡਿਊਟੀ ਲਾਤੀ ਹੈ, ਸਾਡੇ ਪ੍ਰਧਾਨ ਜੀ ਇੱਥੇ ਹੈਗੇ ਨੇ ਜਿਹੜੇ ਮੋਗੇ ਦੇ, ਉਹ ਮਿਸਤਰੀ ਨੂੰ ਲਿਆ ਕੇ ਸਾਰਾ ਸਰਵੇ ਕਰਕੇ ਜ਼ਮੀਨ ਵੀ ਅਸੀਂ ਲੈ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਘਰ ਜਿਹੜਾ ਅਸੀਂ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਿਹੜਾ ਸ਼ੁਰੂ ਕਰਨਾ।
ਓਕੇ, ਧੰਨਵਾਦ ਜੀ।
ਪੰਜਾਬ ਵਿੱਚ ਪ੍ਰਵਾਸੀਆਂ ਦੁਆਰਾ ਆਏ ਦਿਨ ਪੰਜਾਬੀਆਂ ਨੂੰ ਕੁੱਟਿਆ ਮਾਰਿਆ ਜਾ ਰਿਹਾ। ਹਾਲੇ ਕੁਝ ਦਿਨ ਪਹਿਲਾਂ ਪ੍ਰਵਾਸੀਆਂ ਨੇ ਦੋ ਪੰਜਾਬੀ ਮੁੰਡਿਆਂ ਦਾ ਕਤਲ ਕੀਤਾ ਸੀ ਤੇ ਇੱਕ ਵਾਰੀ ਫਿਰ ਚੰਡੀਗੜ੍ਹ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਵਿੱਚ ਇੱਕ ਸਰਦਾਰ ਜੀ ਜਦੋਂ ਪ੍ਰਵਾਸੀਆਂ ਨਾਲ ਗੱਲਬਾਤ ਕਰਨ ਜਾਂਦੇ ਹਨ ਤਾਂ ਉਹ ਉਸ ਤੇ ਹਮਲਾ ਕਰ ਦਿੰਦੇ ਹਨ ਤੇ ਥੱਪੜ ਤੱਕ ਮਾਰ ਦਿੰਦੇ ਹਨ। ਬਹਰਹਾਲ ਸੀਸੀਟੀਵੀ ਕੈਮਰਿਆਂ ਵਿੱਚ ਇਹ ਸਾਰੀ ਘਟਨਾ ਰਿਕਾਰਡ ਹੋ ਚੁੱਕੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਗਲਤੀ ਕਿਸ ਦੀ ਸੀ। ਪੰਚਕੂਲਾ ਪੁਲਿਸ ਨੇ 23 ਦਸੰਬਰ ਨੂੰ ਵਾਪਰੇ ਤੀਹਰੇ ਕਤਲਕਾਂਡ ਵਿੱਚ ਵੱਡੀ ਕਾਮਯਾਬੀ ਹਾਸਲ ਕਰਦਿਆਂ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਘਟਨਾ ਹੋਟਲ ਸਲਤਨਤ ਪਿੰਜੌਰ ਦੇ ਬਾਹਰ ਪਾਰਕਿੰਗ ਵਿੱਚ ਵਾਪਰੀ, ਜਿੱਥੇ ਇੱਕ ਗੈਂਗਵਾਰ ਵਿੱਚ ਵਿਨੀਤ ਉਰਫ ਵਿੱਕੀ, ਤੀਰਥ ਅਤੇ ਵੰਦਨਾ ਉਰਫ ਨਿਆ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਪੁਲਿਸ ਦੀ ਕਾਰਵਾਈ ਕੀਤੀ ਗਈ ਤੇ ਪੰਚਕੂਲਾ ਕ੍ਰਾਈਮ ਬ੍ਰਾਂਚ ਨੇ ਕਾਰਵਾਈ ਕਰਦੇ ਹੋਏ ਮਾਮਲੇ ਨੂੰ ਸੁਲਝਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
मर्डर मामला जो पंचकुला के बुर्ज कोटिया में हुआ था, उस मामले में क्या खुलासा हुआ है?
इसमें 22-23 तारीख को एक घटना हुई थी जिसमें तीन मर्डर हुए थे। तो उसमें हमने आज दो व्यक्तियों को राउंड अप किया है, एक मनोज है, एक सुरेंद्र है। बाकी अभी तफ्तीश कर रहे हैं। हमारी क्राइम ब्रांच की टीम ने इंस्पेक्टर निर्मल के नेतृत्व में इनको काबू किया है।
सर, कहाँ से गिरफ्तार किया है सर? क्या यही लोग वो थे जिन्होंने फायरिंग की थी?
ये रेकी कर रहे थे इस वारदात की और ये 1-2 महीने से लगातार रेकी कर रहे थे और किसी को इन्फॉर्म कर रहे थे ये।
जी।
तो इनको हमने ढकोली के पास से गिरफ्तार किया है।
तो फायरिंग करने वाले भी यही हैं सर?
नहीं, फायरिंग के लिए अभी हम इनको पेश करके रिमांड लेंगे और पूछताछ करेंगे। अभी तक तो रेकी तक का इनका रोल आया है।
कहाँ के रहने वाले सर ये?
ये एक रहने वाला है अपना एक कैथल का रहने वाला है, एक ही जींद का है।
एज क्या होगी सर इनकी?
एक 34 ईयर्स।
सर, इनका बैकग्राउंड भी क्रिमिनल है या जब
हाँ, अभी तक जो हमारे को पता लगा है, एक के खिलाफ 8 मुकदमे दर्ज हैं और एक के खिलाफ 3 पर्चे दर्ज हैं।
किस किस के खिलाफ?
ये अलग अलग है। इसके सुरेंद्र के खिलाफ 3 मुकदमे हैं और बाकी जो मनोज है उसके खिलाफ 8 मुकदमे दर्ज हैं।
तो सर, जो गैंगस्टर है कपिल सांगवान, क्या उनके साथ लिंक है इन लोगों के, उसके ही इशारे पे हुआ सब?
अभी हमने थोड़ी देर पहले ही इनको काबू किया है और पेश करके अभी दोबारा पूछताछ करेंगे इनसे।
तो रेकी पे ये क्या कर रहे थे? मतलब
रेकी पे ये अभी तक पहले इन्होंने शाम के टाइम में बेला विस्टा जो होटल है उसके पास इन्होंने पार्किंग में कोई गाड़ी नंबर और उसके वेयर अबाउट चेक करने गए थे ये। उसके बाद ये सल्तनत में गए थे।
तो सर, क्या कपिल सांगवान का लिंक है इसमें, गैंगस्टर लिंक?
अभी उसको देख रहे हैं जी, अभी वो इन्वेस्टिगेशन करेंगे और उसके बाद फिर आपको ब्रीफ करेंगे।
तो इन पे क्रिमिनल केसेस जो हैं वो क्या क्या केसेस हैं?
अलग अलग हैं, कोई अटेम्प्ट टू मर्डर है, एनडीपीएस है, हार्ट केस है, मर्डर का भी केस है।
तो सर, यहाँ मुकदमे दर्ज है या अलग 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 राज्यों में है?
वो अभी हम देख रहे हैं उनको, उनकी बाकायदा ऑफिशियल डिटेल लेंगे।
तो जब आपने इनको डिटेन किया तो ये किस पे थे?
ये व्हीकल कोई नहीं था इनके पास, ये कहीं जाने की तैयारी में थे। तो हमारे को जैसे ही हम टेक्निकल इनको देख रहे थे काफ़ी दिनों से, तो कुछ हमारे को इन्फॉर्मेशन भी मिली थी, तो फिर हमने इनको वहाँ से राउंड अप किया दोनों।
तो कुछ वेपन भी मिले हैं सर इनसे कुछ?
नहीं, अभी वेपन कोई नहीं मिला जी।
अच्छा, तो रिमांड सर कितने का क्या?
अभी आज इनको गिरफ्तार किया है जी और कल इनको पेश करके रिमांड लेंगे।
तो ये कब से कांटेक्ट में थे मर्डर से?
ये अभी हम देख रहे हैं, इन्वेस्टिगेशन करेंगे इस मामले में, ये कितने दिन से। बाकी अभी ये जो पता लगा है, अभी 2-3 महीने से ये लगातार रेकी कर रहे थे।
तो सर, अभी तक पुलिस को कुछ नहीं पता किसने गोली मारी, कौन इसमें इन्वॉल्व है?
नहीं, अभी उसमें जो हमारे पास पहले भी इंफॉर्मेशन जो आई थी, इसमें एक प्रदीप कालू है, एक साहिल सोलंकी है, जो अभी तक नाम आए थे। बाकी इन्वेस्टिगेशन कर रहे हैं, वो किन किन आदमियों की इन्वॉल्वमेंट होगी उनको गिरफ्तार करेंगे।
तो रंजिश क्या थी सर, कुछ ये भी पता चल पाया पुलिस को अभी तक क्यों मारी गोलियां, किसको मारने के लिए आए थे वो लोग?
नहीं, अभी जो मारने के लिए तो ये विक्की को ही आए थे ठीक है जी।
जी।
तो विक्की के साथ में एक उसका भांजा था तीर्थ, और एक साथ में एक जो पीछे गाड़ी में लड़की बैठी थी। तो क्योंकि इनका कोई पीछे आपस में दिल्ली में कोई किसी के साथ जो झगड़ा था, तो उनके साथ कोई पुराना विवाद चला आ रहा था, अभी तक जो चीज़ सामने आई है। बाकी अभी ये दो बंदे हमने इस मामले में पहले काबू किए हैं, तो अभी किस किस आदमी से लिंक में है ये और या किसी गैंग से है, वो हम देख रहे हैं उसको।
तो विक्की पर भी सर आपराधिक मामले दर्ज है
के सिवाय जो दो थे वो सिर्फ डैमेज हुआ है, मतलब वैसे मार दी उनको गोली, सिर्फ विक्की शिकार थे इनका।
हमें तो अभी तक जो चीज़ आ रही है, देखो वो तो शूटर्स के बाद ही पता लगेगा, ठीक है जी। बाकी अभी तक जो चीज़ इन्वेस्टिगेशन में आई है, अभी तक तो पहले वही प्राइम टारगेट था।
तो सर, इसको गैंग वॉर कह सकते हैं क्योंकि विक्की पे भी कई आपराधिक मामले दर्ज हैं, हत्या के और हत्या के प्रयास के मामले दर्ज हैं इन पे।
अभी देखो गैंग वार की बात तो ये है कि अभी जब तक पूरा मामला इन्वेस्टिगेट नहीं हो पाता तो हम उसमें क्या क्या चीज़ें हैं, किस एवज में, किस कैपेसिटी में, उसके बाद ही बता पाएंगे।
तो ये प्रदीप कालू और साहिल सोलंकी के लिए रेकी कर रहे थे दोनों ही?
जी, अभी तक यही चीज़ सामने आई।
तो प्राइम अक्यूज्ड वो दोनों ही हैं?
जी।
सर, आपको इन्फॉर्मेशन कैसे मिली थी? आप लोग पहले से ही इनके ऊपर नज़र रख के बैठे थे?
इनके अभी जैसे हमारा 22 और 23 को इंसिडेंट हुआ तो हमारी लगातार क्राइम ब्रांच की टीमों ने बाहर भी, बिहार, यूपी में अलग अलग जगह पे हमने रेड की थी। अभी पीछे हमने मणिपुर में भी रेड की थी। उससे पहले 2-3 टीमों ने हमारी राजस्थान के आसपास रेड की थी। तो लगातार काम कर रहे थे। कुछ हमारे पास चीज़ें आई हुई थी तो कुछ लगातार हमारे पास जो टेक्निकल डाटा आया तो उस टेक्निकल डाटा से और कुछ इन्फॉर्मेशन जो हमारे को थी उसी हिसाब से हमने इनको राउंड अप किया।
सर, ये कोई सुपारी किलिंग तो नहीं थी?
अभी इस बारे में जब तक पूरी इन्वेस्टिगेशन नहीं हो पाएगी तो इस बारे में
तो ये दिल्ली से कवर करते आ रहे थे?
ये लगातार ये यहीं पे रह रहे थे जी। पहले ये दिल्ली से कर रहे थे कवर और काफ़ी दिन से जो अभी तक चीज़ आई है सामने लोकल में, यहाँ एक लड़का कोई देवीनगर में रह रहा था और एक ये पीर मचल्ला के पास रह रहा था रहमत होम में। और जी
सर, ये जो आप लोगों की 8 टीमें बनी हैं ट्रिपल मर्डर केस में और अभी तक जो हत्यारे हैं वो पकड़े नहीं गए हैं, तो सर्च आपका अभी भी चल रहा है, क्या प्रोग्रेस है सर?
देखो, सर्च के अब जब हमारी टीमें लगातार काम कर रही थी तभी हमने इन दो जो आदमियों को काबू किया है। बाकी हमारा तो फोकस यही रहता है कि जल्दी से जल्दी जो इस मामले में इन्वॉल्व हैं उनको गिरफ्तार करें।
सर, अक्सर देखा गया है कि पंचकुला पुलिस बहुत जल्द कार्रवाई करती है, इस केस में 15 दिन का समय लग गया सर।
कई बार देखो ऐसा होता है कि कोई हार्ड कोर क्रिमिनल है, ठीक है, वो उसके उनके पुराने मामले हैं, तो कुछ चीज़ों में थोड़ा सा उनको पकड़ना दूसरे के कंपैरिजन में थोड़ा सा मुश्किल हो जाता है। तो नहीं, आप पहले भी देख रहे हैं, पहले जितनी भी वारदातें हुई हैं हमारी टीमों ने लगातार उन पर अच्छा काम किया और जल्दी ट्रेस किया। तो हमारा मेन टारगेट तो ये भी हमारे लिए सबसे बड़ा केस था, तो हम इस पर प्रयास तो पूरा कर रहे थे, पर कई बार चीज़ें नहीं हो पाती हैं। और जब हमने इस पर मेहनत की, हमने इसमें 25 तारीख को जो वारदात में गाड़ी यूज़ की थी, हम बठिंडा तक भी गए थे, तो हमने गाड़ी को बठिंडा रेलवे स्टेशन से रिकवर किया था इसमें। तो वैसा नहीं है, बाकी लगातार चल रही है टीमें, कुछ कई चीज़ों में टाइम लग जाता है।
सर, ये गैंग वार का हिस्सा है, साफ साफ दिखाई दे रहा है, लेकिन पंचकुला पुलिस कहने से बच रही है, कपिल सांगवान का नाम लेने से बच रही है, अशोक प्रधान का नाम लेने से बच रही है, क्या कारण है? क्योंकि विक्की का भाई था वो।
इसके अंदर विजय जी, ये बात है कि जब तक देखो अब चीज़ें आ रही हैं, दो बंदे पकड़े हैं, इनकी किससे कनेक्टिविटी है, आगे किसकी किससे कनेक्टिविटी है, वो जो पूरा एक नेटवर्क जुड़ेगा तभी उसके बारे में मतलब हम कह सकते हैं। ऑफिशियल तो देखो आप अनऑफिशियल तो कुछ भी कह दें उसका कोई वो नहीं है।
आने दो तभी पता।
ये प्रदीप और साहिल कहाँ पे बेस्ड है, कुछ आइडिया लगा इसके बारे में?
ये देखो रहने वाले तो ये दिल्ली के आसपास के हैं, ठीक है जी। और इस एरिया में ये काफ़ी दिन से एक्टिव थे, काफ़ी दिन से ये रेकी कर रहे थे। पहले ये कोई पीर मछल्ला में कोई सोसाइटी थी, तो इन लड़कों ने वहाँ भी रेकी की।
ਸੜਕਾਂ ਤੇ ਘੁੰਮਦੇ ਅਵਾਰਾ ਕੁੱਤਿਆਂ ਕਾਰਨ ਹਰ ਸਮੇਂ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਹੈ। ਜੇਕਰ ਕੋਈ ਬਾਈਕ ਜਾਂ ਕਾਰ ਤੇ ਸਵਾਰ ਹੋ ਕੇ ਲੰਘਦਾ ਹੈ ਤਾਂ ਕੁੱਤਾ ਉਸ ਦੇ ਪਿੱਛੇ ਭੱਜਦਾ ਹੈ ਤੇ ਭੱਜਣ ਲਈ ਸਪੀਡ ਵਧਾ ਦਿੰਦਾ ਹੈ, ਜਿਸ ਕਾਰਨ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਹੈ। ਤਾਜ਼ਾ ਮਾਮਲਾ ਨਿਹਾਲ ਸਿੰਘ ਵਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ 3 ਸਾਲ ਦੀ ਬੱਚੀ ਆਪਣੇ ਘਰ ਦੇ ਕੋਲ ਗਲੀ ਵਿੱਚ ਖੇਡ ਰਹੀ ਸੀ ਤੇ ਉੱਥੇ ਹੀ ਗਲੀ ਵਿੱਚ ਅਵਾਰਾ ਕੁੱਤੇ ਨੇ 3 ਸਾਲ ਦੀ ਬੱਚੀ ਨੂੰ ਵੱਢ ਲਿਆ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ।
ਇਹਦੇ ਵਿੱਚ ਸਾਡਾ ਮੁਹੱਲਾ ਇੱਕ ਵਾਰਡ ਨੰਬਰ 10 ਮਧੇ ਰੋਡ ਤੇ ਸਾਡੇ ਤੇ ਗਲੀ 'ਚ 20 ਤੋਂ 25 ਬੱਚੇ ਗਲੀ 'ਚ ਖੇਡਦੇ ਰਹਿੰਦੇ ਆ। ਚਲੋ ਬੱਚਿਆਂ ਦਾ ਰਾਈਟ ਆ ਉਹ, ਜੋ ਫਰੀਡਮ ਦਾ ਰਾਈਟ ਹੈਗਾ। ਇੱਥੇ ਸਾਡੀ ਗਲੀ 'ਚ ਇੱਕ ਅਵਾਰਾ ਕੁੱਤੇ ਫਿਰਦੇ ਆ, ਸਟਰੀਟ ਡੌਗਸ, 10 ਤੋਂ 15 ਕੁੱਤੇ ਰੋਜ਼ ਹੀ ਫਿਰਦੇ ਹੁੰਦੇ ਆ। ਕੱਲ ਕੀ ਹੋਇਆ, ਮੇਰੇ ਬੱਚਾ 9:15 ਵਜੇ, 9:30 ਵਜੇ ਦੇ ਲਗਭਗ ਸਮਾਂ ਹੋਊਗਾ, ਮੇਰੇ ਬੱਚੀ 3 ਸਾਲ ਦੀ ਸਮ੍ਰਿਤੀ ਗੋਇਲ, ਉਹ ਕੱਲ ਖੇਡ ਰਹੀ ਸੀਗੀ, ਦੋ ਬੱਚੇ ਖੇਡ ਰਹੇ ਸੀ। ਇੱਕ ਅਵਾਰਾ ਕੁੱਤਾ ਆਇਆ ਤੇ ਉਹਦੀ ਬਾਂਹ ਤੇ ਇੱਕੋਦਮ ਝਪਟਾ ਮਾਰ ਕੇ ਤੇ ਬਾਂਹ ਦੇ ਵਿੱਚ ਕਾਫੀ ਡੂੰਘਾਈ ਦੇ ਉਹਨੇ ਜ਼ਖਮ ਦਿੱਤਾ ਉਹਨੇ ਤੇ ਕਾਫੀ ਡੂੰਘੀ ਇੰਜਰੀ ਕੀਤੀ ਹੈਗੀ ਉਹਦੇ ਕੁੱਤੇ ਨੇ। ਤੇ ਅਸੀਂ ਇਸ ਨੂੰ ਜੋ ਡਾਕਟਰ ਨੂੰ ਦਿਖਾਇਆ, ਡਾਕਟਰ ਨੇ ਇਸ ਨੂੰ ਐਂ ਕਿਹਾ ਵੀ ਇਹ ਕ੍ਰਿਟੀਕਲ ਇੰਜਰੀ ਹੈ, ਟਾਈਪ 3 ਕੈਟਾਗਰੀ ਦੀ ਇੱਕ ਇੰਜਰੀ ਹੈਗੀ। ਔਰ ਇਸ ਦੇ ਲਈ ਦੇਖੋ ਤੁਸੀਂ, ਪ੍ਰਸ਼ਾਸਨ ਵਗੈਰਾ ਨੇ, ਕੋਈ ਨਗਰ ਪੰਚਾਇਤ ਆ ਜਾਂ ਐਸਡੀਐਮ ਸਾਹਿਬ ਆ, ਜੋ ਕੁੱਤਿਆਂ ਦੇ ਅਵਾਰਾ ਕੁੱਤੇ ਫਿਰਦੇ, ਤੁਸੀਂ ਦੇਖਦੇ ਆ ਪੰਜਾਬ ਦੇ ਵਿੱਚ ਡੇਲੀ ਘਟਨਾ ਵਾਪਰਦੀਆਂ, ਕਈ ਵਾਰ ਕਿਸੇ ਬੱਚੇ ਦੀ ਮੌਤ ਵੀ ਹੋ ਜਾਂਦੀ ਆ। ਕੱਲ ਜੋ ਵਾਹਿਗੁਰੂ ਵੱਲੋਂ ਸ਼ੁਕਰਾਨਾ, ਜੋ ਵਾਹਿਗੁਰੂ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਬੱਚੇ ਦਾ ਬਚਾਅ ਹੋ ਚੁੱਕਿਆ। ਉਹਨੇ ਕਾਫੀ ਜ਼ਿਆਦਾ ਡੂੰਘੀ ਇੰਜਰੀ ਦਿੱਤੀ ਹੈਗੀ। ਤੇ ਦੂਜੀ ਗੱਲ, ਜਦੋਂ ਅਸੀਂ ਇਹ ਇੰਜਰੀ ਹੋਈ ਤੇ ਅਸੀਂ ਘਬਰਾ ਗਏ, ਤਾਂ ਦੂਜਾ ਜਨਾਜ਼ਾ ਸਿਹਤ ਵਿਭਾਗ ਦਾ ਨਿਕਲਿਆ, ਜਿੱਥੇ ਪੰਜਾਬ ਸਰਕਾਰ ਡੇਲੀ ਰੌਲਾ ਪਾਉਂਦੀ ਹੈ ਕਿ ਸਾਡੀਆਂ ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ, ਜੋ ਵਾਅਦਾ ਕਰਕੇ ਪੰਜਾਬ ਸਰਕਾਰ, ਜੋ ਝਾੜੂ ਦੀ ਆਮ ਆਦਮੀ ਪਾਰਟੀ ਆਈ ਸੀਗੀ, ਇਹ ਵਾਅਦਾ ਕਰਕੇ ਉਹਦਾ ਜਨਾਜ਼ਾ ਨਿਕਲਿਆ। ਨਾ ਸਿਵਲ ਹਸਪਤਾਲ 'ਚ ਕੋਈ ਡਾਕਟਰ ਤੇ ਨਾ ਹੀ ਵੈਕਸੀਨ। ਸਾਨੂੰ ਕਿਤੋਂ ਕੋਈ ਵੈਕਸੀਨ ਨਹੀਂ ਮਿਲੀ। ਮੈਨੂੰ ਮਹਿੰਗੇ ਭਾਅ ਦਾ ਇਲਾਜ ਪ੍ਰਾਈਵੇਟ ਹਸਪਤਾਲ ਤੋਂ ਕਰਾਉਣਾ ਪਿਆ। ਔਰ ਉੱਥੇ ਵੀ ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਮੇਰੇ ਕੋਲ, ਮਤਲਬ ਮੈਂ ਤਾਂ ਚਲੋ ਮਤਲਬ ਐਫਰਟ ਕਰ, ਮਤਲਬ ਸੀਗਾ, ਐਲੀਜੀਬਲ ਸੀਗਾ ਮੈਂ, ਮੇਰੇ ਕੋਲ ਪੈਸਾ ਸੀਗਾ, ਮੈਂ ਕਰਾ ਲਿਆ ਇਲਾਜ। ਗਰੀਬ ਬੰਦਾ ਕਿੱਥੋਂ ਕਰਾ ਲੂ? ਉੱਥੇ ਮੈਨੂੰ ਇੱਕ ਬੰਦਾ ਮਿਲਿਆ ਹਸਪਤਾਲ 'ਚ, ਕਹਿੰਦਾ ਵੀ ਮੈਂ ਅਜੇ ਤੱਕ ਟੀਕੇ ਨਹੀਂ ਲਵਾਏ, ਕਹਿੰਦਾ ਮੈਨੂੰ ਵੈਕਸੀਨ ਹੀ ਨਹੀਂ ਮਿਲੀ। ਦੇਖੋ ਪੰਜਾਬ ਸਰਕਾਰ, ਸਿਹਤ ਵਿਭਾਗ ਦਾ ਕਿੰਨਾ ਬੁਰਾ ਹਾਲ ਆ। ਸੋ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਅਵਾਰਾ ਕੁੱਤਿਆਂ ਨੂੰ ਇਹਨਾਂ ਨੂੰ ਕੰਟਰੋਲ 'ਚ ਕੀਤਾ ਜਾਵੇ, ਜਾਂ ਕੋਈ ਵੀ ਤੁਹਾਡਾ ਮਤਲਬ ਪਸ਼ੂ ਪਾਲਣ ਵਿਭਾਗ ਆ ਜਾਂ ਕੋਈ ਵੀ ਬੋਰਡ ਬਣਿਆ, ਐਨੀਮਲ ਵੈਲਫੇਅਰ ਬੋਰਡ ਬਣਿਆ, ਇਹਨੂੰ ਕੁੱਤਿਆਂ ਨੂੰ ਚੱਕ ਕੇ ਕਿਤੇ ਇਹੋ ਜਿਹੀ ਥਾਂ ਤੇ ਰੱਖਿਆ ਜਾਵੇ ਜਿੱਥੇ ਬੱਚਿਆਂ ਨੂੰ ਕੋਈ ਖਤਰਾ ਨਾ ਹੋਵੇ, ਬੱਚੇ ਦੇ ਫਰੀਡਮ ਦਾ ਵੀ ਕੋਈ ਮਤਲਬ ਉਹਦਾ ਰਾਈਟ ਦਾ ਉਲੰਘਣ ਨਾ ਹੋਵੇ।
ਦਿੜਬਾ ਦੇ ਪਿੰਡ ਰੋਗਲਾ ਨੇੜੇ ਡਰੇਨ ਦਾ ਪੁਲ ਬਣਾਉਣ ਦਾ ਕੰਮ ਚੱਲ ਰਿਹਾ ਹੈ। ਇੱਥੇ ਪਿੰਡ ਰੋਗਲਾ ਦੇ ਦੋ ਨੌਜਵਾਨ ਲਾਡੀ ਸਿੰਘ ਉਮਰ 20 ਸਾਲ ਪੁੱਤਰ ਮਿੱਠੂ ਸਿੰਘ ਅਤੇ ਜਤਿੰਦਰ ਸਿੰਘ ਉਮਰ 24 ਸਾਲ ਪੁੱਤਰ ਗੁਰਤੇਜ ਸਿੰਘ ਦੀ ਮੌਤ ਹੋ ਗਈ। ਰਾਤ ਕਰੀਬ 7:30 ਵਜੇ ਆਪਣੇ ਭਰਾ ਦੇ ਜਨਮ ਦਿਨ ਦੀ ਪਾਰਟੀ ਮਨਾ ਰਹੇ ਸਨ, ਜਿਸ ਤੋਂ ਬਾਅਦ ਪਿੰਡ ਰੋਗਲਾ ਦੇ ਕੁਝ ਖਾਣ ਪੀਣ ਦਾ ਸਮਾਨ ਲੈਣ ਲਈ ਦਿੜਬਾ ਗਏ। ਵਾਪਸ ਪਿੰਡ ਆ ਰਹੇ ਸਨ ਤਾਂ ਕਾਰ ਨੰਬਰ ਜੋ ਕਿ PB 10 CQ 4050 ਪਿੰਡ ਤੋਂ 1 ਕਿਲੋਮੀਟਰ ਪਹਿਲਾਂ ਜਿੱਥੇ ਡਰੇਨ ਦਾ ਪੁਲ ਬਣਿਆ ਹੋਇਆ ਸੀ, ਉਸ ਥਾਂ ਤੇ ਸਪੀਡ ਬ੍ਰੇਕਰ ਤੋਂ ਛਾਲ ਮਾਰ ਦਿੱਤੀ ਗਈ।
ਵੀਰ ਸਿੰਘ ਜੀ।
ਕੀ ਲੱਗਦੇ ਸੀ ਤੁਹਾਡੇ ਮੁੰਡੇ?
ਬਾਈ, ਇੱਕ ਭਤੀਜਾ ਲੱਗਦਾ ਸੀ ਮੇਰਾ, ਇੱਕ ਭਰਾ ਲੱਗਦਾ ਜੀ, ਆਪਣੇ ਲਾਣੇ 'ਚੋਂ ਸੀਗਾ।
ਕਿਸ ਤਰ੍ਹਾਂ ਵਾਪਰੀ ਬਾਈ ਜੀ ਘਟਨਾ?
ਬਾਈ, ਵਾਪਰੀ ਘਟਨਾ ਦਾ ਕੱਲ੍ਹ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ, ਉਹਦਾ ਜਨਮ ਦਿਨ ਸੀ। ਉਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋ ਰਹੇ ਜਿਹੜੇ ਪੜ੍ਹਦੇ ਤੇ, ਇਹਨਾਂ ਦੀ ਪਾਰਟੀ ਕਰੀ ਤੀ, ਕੋਈ ਸਮਾਨ ਸਮੂਨ ਲੈਣ ਗਏ ਤੀ ਜੀ ਖਾਣ ਪੀਣ ਵਾਲਾ। ਬਸ ਉੱਥੋਂ ਮੁੜਦੇ ਹੋਇਆਂ ਦੇ ਸਾਨੂੰ ਤਾਂ ਹੀ ਪਤਾ ਲੱਗਿਆ ਵੀ ਕਹਿੰਦੇ ਐਕਸੀਡੈਂਟ ਹੋ ਗਿਆ ਬਾਈ। ਪਹਿਲਾਂ ਵੀ ਦੋ ਤਿੰਨ ਵਾਰ ਐਕਸੀਡੈਂਟ ਹੋ ਚੁੱਕੇ ਨੇ, ਪਰ ਠੇਕੇਦਾਰ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ। ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਹਾਂ, ਪਰ ਉਹਨਾਂ ਨੇ ਕੋਈ ਧਿਆਨ ਨਹੀਂ। ਉਹ ਕਹਿੰਦੇ ਵੀ ਇਹ ਤਾਂ ਐਂ ਚੱਲੀ ਜਾਂਦਾ, ਅਸੀਂ ਛੇਤੀ ਤਿਆਰ ਕਰਦੇ ਹਾਂ, ਐਂ ਕਰਦੇ ਹਾਂ, ਵਾਹ ਕਰਦੇ ਹਾਂ। ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ, ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ, ਨਾ ਕੋਈ ਸੇਫਟੀ ਹੈ।
ਬਾਈ ਜੀ, ਕਹੇ ਪਰਿਵਾਰ ਜਿਵੇਂ ਦੇਖਦੇ ਹੋ ਤੁਸੀਂ, ਮੁੰਡੇ ਨੇ ਬਾਹਰ ਜਾਣਾ ਸੀ, ਤੁਸੀਂ ਦੱਸ ਰਹੇ ਹੋ ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀ।
ਜਾਣਾ ਸੀ ਬਾਈ ਜੀ, ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ, ਦੂਜੇ ਦੀ ਵੀ ਫਾਈਲ ਲਾਈ ਹੋਈ ਸੀਗੀ। ਆਮ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ, ਖੇਤੀਬਾੜੀ ਨਾਲ ਸੰਬੰਧਿਤ ਹਾਂ, ਖੇਤੀਬਾੜੀ ਨਾਲ ਹੀ ਗੁਜ਼ਾਰਾ ਚੱਲਦਾ ਬਾਈ ਜੀ।
ਬਾਈ ਜੀ, ਬਹੁਤ ਮੰਦਭਾਗੀ ਘਟਨਾ ਅੱਜ ਵਾਪਰੀ ਹੈ।
ਬਾਈ ਮੈਂ ਸਾਰਾ ਪਿੰਡ ਝੰਜੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ। ਪਿੰਡ 'ਚ ਰੋਟੀ ਨਹੀਂ ਪੱਕੀ ਬਾਈ ਜੀ।
ਗੱਡੀ ਕਿਹੜੀ ਸੀ ਬਾਈ ਜੀ?
ਬਾਈ ਵਰਨਾ ਗੱਡੀ ਸੀਗੀ।
ਖਤਮ ਹੋ ਗਈ ਬਾਈ ਗੱਡੀ?
ਬਾਈ ਬਿਲਕੁਲ
ਗੱਡੀ ਖਤਮ ਹੈ ਜੀ।
ਜਮਾ ਖਤਮ ਹੋ ਗਈ।
ਖਤਮ ਹੋ ਗਈ ਬਾਈ ਜੀ।
ਬਾਈ, ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਾਈ ਅਸੀਂ ਤਾਂ ਮੰਗ ਕਰਦੇ ਹਾਂ ਵੀ ਠੇਕੇਦਾਰ 'ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਨੇ ਰਸਤਾ ਪੱਟਿਆ ਅਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ, ਉਹਨਾਂ ਦੀ ਠੇਕੇਦਾਰ ਦੀ ਅਣਗਹਿਲੀ ਕਾਰਨ ਹੋਇਆ।
ਕੋਈ ਮੂਹਰੇ ਲਿਖ ਕੇ ਲਾਇਆ ਜੀ, ਕੁਛ ਨਹੀਂ ਲਾਇਆ।
ਨਾਮ ਹੈ
ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਰੋਗਲਾ ਤੋਂ।
ਕੀ ਘਟਨਾ ਵਾਪਰੀ ਬਾਈ ਜੀ ਅੱਜ?
ਇਹ ਕੱਲ੍ਹ ਸ਼ਾਮ ਨੂੰ ਜੀ ਦਿੜਬੇ ਵੱਲੋਂ ਆ ਰਹੇ ਤੇ ਰੋਗਲੇ ਪਿੰਡ ਨੂੰ, ਜਿਹੜਾ ਪੁਲ ਬਣ ਰਿਹਾ ਉਹਦੇ ਹੰਪ ਕਾਰਨ ਗੱਡੀ ਕੁਛ ਹੋ ਸਕਦਾ ਤੇਜ਼ ਹੋਵੇ, ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ, ਕੰਟਰੋਲ ਨਾ ਹੋਇਆ ਤਾਂ ਪੁਲ ਟੱਪ ਕੇ ਗੱਡੀ ਜਿਹੜਾ ਇੱਕ ਉੱਥੇ ਟਾਹਲੀ ਸੀ ਉਹਦੇ ਵਿੱਚ ਵੱਜੀ ਅਤੇ ਮੌਕੇ 'ਤੇ ਮੌਤ ਹੋ ਗਈ। ਅਸੀਂ ਇਹਨਾਂ ਨੂੰ ਬਾਬਾ ਅਰਸੀ ਵਾਲੇ ਹਸਪਤਾਲ ਲੈ ਕੇ ਗਏ, ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਇਹਨਾਂ ਜਵਾਬ ਦੇ ਦਿੱਤਾ। ਤਾ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ, ਸਾਡਾ ਮਨ ਨਹੀਂ ਖੜ੍ਹਿਆ ਹੈਗਾ ਅਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ।
ਕਿੰਨੇ ਬੰਦੇ ਸੀ ਬਾਈ ਜੀ ਗੱਡੀ 'ਚ?
ਦੋ ਬੰਦੇ ਸੀ ਗੱਡੀ 'ਚ ਜੀ।
ਦੋਨੇ ਦੋਸਤ ਸੀ, ਇੱਕੇ ਪਿੰਡ ਦੇ ਸੀ?
ਹਾਂ, ਦੋਨੇ ਦੋਸਤ ਸੀ ਜੀ, ਰੋਗਲੇ ਪਿੰਡ ਦੇ ਸੀਗੇ ਜੀ, ਸਤਿੰਦਰ ਸਿੰਘ ਅਤੇ ਲਾਡੀ ਸਿੰਘ।
ਕਿੰਨੀ ਕੁ ਉਮਰ ਸੀ ਬਾਈ ਜੀ ਮੁੰਡਿਆਂ ਦੀ?
ਇਹ ਤਕਰੀਬਨ ਜੀ ਇੱਕ ਮੁੰਡੇ ਦਾ 18-20 ਕੁ ਸਾਲ ਉਮਰ ਸੀ ਜੀ, ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ।
ਬਾਈ ਜੀ, ਪਤਾ ਲੱਗਿਆ ਬਾਹਰ ਬੂਰ ਵੀ ਜਾਣਾ ਸੀ ਮੁੰਡਿਆਂ ਨੇ।
ਹਾਂਜੀ, ਇਹਨਾਂ ਨੇ ਬਾਹਰ ਜਾਣਾ ਸੀ ਜੀ। ਪਹਿਲਾਂ ਜਿਹੜਾ ਮੁੰਡਾ ਸਤਿੰਦਰ ਹੈ, 22 ਸਾਲ ਦਾ ਮੁੰਡਾ, ਉਹਨੇ ਬਾਹਰ ਗਿਆ ਸੀ ਪਹਿਲਾਂ, ਫਿਰ ਆ ਗਿਆ ਸੀ ਦੁਬਾਰਾ, ਫਿਰ ਉਹਨੇ ਮਤਲਬ ਜਾਣਾ ਸੀ। ਜਿਹੜਾ ਲਾਡੀ ਹੈ, ਇਹਦਾ ਭਰਾ ਹੈ ਜਿਹੜਾ, ਉਹ ਗਿਆ ਹੋਇਆ ਅਤੇ ਉਹਦਾ ਜਨਮ ਦਿਨ ਸੀ, ਉਹਦੇ ਜਨਮ ਦਿਨ ਕਰਕੇ ਬੈਠੇ ਸੀ ਕਿਤੇ ਮਾੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਕ, ਅਤੇ ਬਸ ਕੁਛ ਲੈਣ ਗਏ ਸੀ ਬਾਜ਼ਾਰ 'ਚੋਂ ਅਤੇ ਆਉਂਦੇ ਹੋਏ ਇਹ ਹਾਦਸਾ ਵਾਪਰਿਆ ਉਹਨਾਂ ਨਾਲ।
ਪਹਿਲਾਂ ਗਿਆ।
ਬਾਈ ਜੀ, ਪਿੰਡ 'ਚ ਬਹੁਤ ਸੋਗ ਦੀ ਲਹਿਰ ਹੈ।
ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ। ਅੱਜ ਸਾਨੂੰ ਜਿਹੜਾ ਦੁੱਖ ਹੈ ਦੁਬਾਰੇ ਇਹ ਦੋ ਮੁੰਡੇ ਜਦੋਂ ਮਰੇ ਸਾਡੇ ਵਿਹੜੇ ਦੇ ਵਿੱਚ, ਬਗੇਸਰਾ ਪੱਤੀ ਦੇ ਵਿੱਚ, ਦੁਬਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰ ਦਿੱਤਾ।
ਲਵੇ ਲਵੇ ਸੀ ਘਰ ਦੇ ਇਹਨਾਂ ਦੋਨਾਂ ਦੇ?
ਹਾਂਜੀ, ਲਵੇ ਨਹੀਂ ਜੀ, ਇੱਕੋ ਖੇਤ 'ਚ ਰਹਿੰਦੇ ਨੇ ਜੀ ਲਾਡੀ ਸਿੰਘ ਦੇ ਤਾਂ, ਅਤੇ ਇਹ ਪਿੰਡ 'ਚ ਰਹਿੰਦੇ ਨੇ ਜੀ।
ਫਰਕ ਹੈ ਜੀ, ਲਾਣਾ ਵੀ ਅੱਡੋ ਅੱਡ।
ਇਹ ਮੋੜੀ ਗੱਡ ਨੇ ਜੀ, ਇਹ ਪੂਣੀਆਂ ਪਰਿਵਾਰ 'ਚੋਂ ਨੇ ਜੀ।
ਹੁਣ ਇੱਕੇ ਜਗ੍ਹਾ ਤੇ ਫਿਰ ਇਕੱਠੇ ਸੰਸਕਾਰ ਕਰਨਾ?
ਹਾਂਜੀ, ਦੋਨਾਂ ਸੰਸਕਾਰ ਇੱਕ ਥਾਂ 'ਤੇ ਹੀ ਕਰਿਆ ਗਿਆ ਜੀ।
ਕੀ ਨਾਮ ਹੈ ਜੀ?
ਜਗਮੇਲ ਸਿੰਘ ਜੀ।
ਕਿਵੇਂ ਦੇਖਦੇ ਹੋ ਹਾਦਸਾ ਹੋਇਆ ਜਿਹੜਾ, ਬਹੁਤ ਮੰਦਭਾਗੀ ਘਟਨਾ?
ਇਹ ਤਾਂ ਜੀ ਦਿੜਬੇ ਗਏ ਸੀਗੇ, ਆਉਂਦੇ ਹੋਏ ਕੁਦਰਤੀ ਇਹ ਭਾਣਾ ਵਾਪਰ ਗਿਆ। ਪੁਲ ਬਣਦਾ ਸੀ ਰਾਹ 'ਚ, ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ, ਗੱਡੀ ਉੱਤੋਂ ਦੀ ਛਾਲ ਮਾਰ ਗਈ, ਦੋਵੇਂ ਵਿੱਚੇ ਮਰ ਗਏ ਦੋਵੇਂ ਮੁੰਡੇ ਉਸੇ ਟਾਈਮ।
ਦੋਨਾਂ ਦੀ ਡੈਥ ਹੋ ਗਈ?
ਹਾਂ ਜੀ, ਦੋਵਾਂ ਦੀ।
ਕਿਹੋ ਜਿਹਾ ਪਰਿਵਾਰ ਸੀਗਾ ਜੀ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ?
ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ। ਦੋਏ ਮੁੰਡੇ ਟਰੈਕਟਰ ਚਲਾਉਂਦੇ ਤੇ ਉਹ ਉਹਨਾਂ ਦਾ ਚਲਾਉਂਦਾ ਸੀ, ਇਹ ਆਪਦਾ ਚਲਾਉਂਦਾ ਸੀ। ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀਗੇ।
ਬਾਹਰ ਵਗੈਰਾ ਵੀ ਜਾਣਾ ਸੀ ਬੱਚੇ ਨੇ?
ਹਾਂ ਜੀ, ਇੱਕ ਮੁੰਡੇ ਨੇ ਜਾਣਾ ਸੀਗਾ, ਮੋੜੀ ਗੰਡਾਂ ਦੇ ਮੁੰਡੇ ਨੇ। ਇਹ ਸਾਡਾ ਪੂਣੀਆਂ ਪਰਿਵਾਰ ਦਾ ਬੰਦਾ ਸੀ।
ਕੀ ਨਾਮ ਹੈ ਜੀ?
ਮੱਖਣ ਸਿੰਘ ਹੈ ਜੀ।
ਮੱਖਣ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਪਿੰਡ 'ਚ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ?
ਹਾਂਜੀ, ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ੍ਹ ਸ਼ਾਮ ਦਾ ਹੀ ਜਦੋਂ ਦੀ ਇਹ ਘਟਨਾ ਵਾਪਰੀ ਹੈ 7:45 ਵਜੇ ਦੀ, ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ।
ਦੋਨੇ ਮੁੰਡੇ ਤੁਹਾਡੇ ਪਿੰਡ ਦੇ ਰਹਿਣ ਵਾਲੇ ਸੀ?
ਹਾਂਜੀ, ਸਾਡੇ ਪਿੰਡ ਦੇ ਰਹਿਣ ਵਾਲੇ ਦੇ, ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜ੍ਹੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ, ਛੋਟੀ ਉਮਰ ਸੀ ਉਹਨਾਂ ਦੀ।
ਕਿਹੋ ਜਿਹਾ ਸੁਭਾਅ ਸੀ ਮੁੰਡਿਆਂ ਦਾ ਜੀ, ਕਿੰਨੇ ਕੁ ਪਿੰਡ ਦੇ ਵਿੱਚ?
ਬਹੁਤ ਵਧੀਆ, ਠੀਕ ਨੇਕ ਸੁਭਾਅ ਦੇ, ਪਰਿਵਾਰ ਵੀ ਨੇਕ ਸੁਭਾਅ ਦੇ ਨੇ ਇਹਨਾਂ ਦੇ, ਵਧੀਆ ਸ਼ਰੀਫ ਸੀ। ਇੱਕ ਮੁੰਡੇ ਦੀ ਡੈਡੀ ਦੀ ਡੈਥ ਹੋਈ ਹੋਈ ਹੈ ਜੀ।
ਤਰਨਤਾਰਨ ਦੇ ਪ੍ਰਤਾਪ ਨਗਰ ਦੇ ਘਰ ਚੋਂ ਚੋਰ 70 ਲੱਖ ਦਾ ਸਮਾਨ ਚੋਰੀ ਕਰ ਲਿਆ। ਪਰਿਵਾਰ ਮੁਤਾਬਿਕ ਉਹ ਸੰਸਕਾਰ ਤੇ ਗਏ ਹੋਏ ਸਨ ਤੇ ਚੋਰਾਂ ਨੇ ਸ਼ਾਮੀ 3 ਵਜੇ ਵਾਰਦਾਤ ਨੂੰ ਅੰਜਾਮ ਦਿੱਤਾ। ਪਰਿਵਾਰ ਮੁਤਾਬਿਕ ਜਦੋਂ ਉਹ ਚਾਰ ਜਣੇ ਘਰ ਆਏ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ। 4 ਵਜੇ ਘਰ ਆਏ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ ਤੇ ਘਰ ਦੇ ਦਰਵਾਜ਼ੇ ਤੱਕ ਟੁੱਟੇ ਹੋਏ ਸਨ। ਬਹਰਹਾਲ ਸਾਰੀ ਘਟਨਾ ਕੈਮਰਿਆਂ ਵਿੱਚ ਰਿਕਾਰਡ ਹੋ ਗਈ ਤੇ ਜਾਂਚ ਕੀਤੀ ਜਾ ਰਹੀ ਹੈ।
ਜਲਦੀ ਤੋਂ ਜਲਦੀ ਮਿਲ ਜੇ।
ਤੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਉਹ ਇੱਕ ਨੌਜਵਾਨ ਸੀ ਜਾਂ ਦੋ ਜ਼ਿਆਦਾ ਸੀ?
ਹੈਲਪ ਕੀਤੀ ਜਾਏ।
ਉਹ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ।
ਪ੍ਰਤਾਪ ਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ, ਕੀ ਹੈ ਸਰ ਸਾਰਾ ਮਾਮਲਾ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 'ਤੇ ਕਿ ਇੱਥੇ ਘਰ ਹੈ, ਉਹਦੇ ਬੰਦੇ ਕਿਸੇ ਸੰਸਕਾਰ 'ਤੇ ਗਏ ਹੋਏ ਸੀਗੇ ਤੇ 3 ਵਜੇ ਦੇ ਆਸ-ਪਾਸ, ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ 'ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ।
ਸਰ, ਕੋਈ ਨਾਮ ਦੱਸੋ।
ਮੇਰਾ ਨਾਮ ਸਰਬਜੀਤ ਕੌਰ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੇ ਕਿਹੜਾ ਇਲਾਕਾ, ਕੀ ਗੱਲ ਹੋਈ ਹੈ?
ਹਾਂਜੀ, ਪ੍ਰਤਾਪ ਨਗਰ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਅੱਜ ਮੈਡਮ ਹੋਈ ਤੁਹਾਡੇ ਘਰ?
ਅੱਜ ਅਸੀਂ ਘਰੋਂ ਗਏ ਜੇ ਤੋਂ 3 ਕੁ ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਦਾਤ ਹੋਈ ਸਾਡੇ ਨਾਲ।
ਹਾਂਜੀ।
ਅਸੀਂ 3:30 3:45 ਦੇ ਵਿੱਚ ਘਰ ਆ ਗਏ ਆ। ਆਉਂਦਿਆਂ ਨੂੰ ਵੇਖਿਆ ਵੀ ਬੂਹਾ ਬਾਹਰ ਟੁੱਟਾ ਪਿਆ ਸੀਗਾ।
ਹਾਂਜੀ।
ਅਸੀਂ ਅੰਦਰ ਨੂੰ ਆਏ ਆ ਤੇ ਗਰਿੱਲ ਬਾਰੀ ਦੀ ਟੁੱਟੀ ਪਈ ਸੀ।
ਹਾਂਜੀ।
ਫਿਰ ਅਸੀਂ ਆਪਣਾ ਲੋਕ ਖੋਲ੍ਹਿਆ ਦਰਵਾਜ਼ੇ ਦਾ ਤੇ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੋਲੀਆਂ, ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ, ਕੈਸ਼ ਵੀ ਹੈਗਾ ਸੀ।
ਹੂੰ। ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਬੰਦਾ?
ਹਾਂਜੀ, ਉਹਦੇ ਫੇਸ ਆ ਗਿਆ, ਰਿਕਵਰ ਹੋ ਗਿਆ ਫੇਸ ਉਹਦਾ।
ਮੌਕੇ 'ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕਈ ਮੰਗ ਕਰਦੇ ਸਾਡਾ ਸਾਰਾ ਜਿਹੜਾ ਨੁਕਸਾਨ ਹੋਇਆ ਉਹ ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ।
ਤੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਉਹ ਇੱਕ ਨੌਜਵਾਨ ਸੀ ਜਾਂ ਦੋ ਜ਼ਿਆਦਾ ਸੀ?
ਹੈਲਪ ਕੀਤੀ ਜਾਏ।
ਉਹ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ।
ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਜੀ?
ਹਾਂਜੀ, ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ, ਇਹ 581 ਦਾ।
ਹਾਂਜੀ।
ਹਾਂਜੀ, ਕੀ ਗੱਲ ਅੱਜ ਸਰ, ਕੀ ਗੱਲ ਹੋਈ ਸਰ?
ਅਤੇ ਗੱਲ ਇੱਦਾਂ ਹੀ, ਅਸੀਂ ਸੰਸਕਾਰ 'ਤੇ ਗਏ ਸੀ, ਮੇਰੇ ਸੰਧੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਐਕਸਪਾਇਰ। ਉੱਥੇ ਗਏ ਅਤੇ ਆਉਂਦਿਆਂ ਨੂੰ ਹੀ ਵੇਖਿਆ ਅਤੇ ਤਾਲੇ ਤੂਲੇ ਟੁੱਟੇ ਹੋਏ ਸਾਰੇ, ਚੋਰੀ ਹੋ ਗਈ ਬੜੀ ਸਾਰਾ ਕੁਝ ਜੀ।
ਹਾਂਜੀ, ਕਿੰਨੇ ਕੁ ਵਜੇ ਦਾ ਭਾਜੀ ਟਾਈਮ ਸੀ?
ਆਈਡੀਆ 3 ਕੁ ਵਜੇ ਦਾ ਟਾਈਮ ਹੈਗਾ ਹੈ ਭਾਅ ਜੀ।
ਤੇ ਸਰ ਕੀ ਕੀ ਚੋਰੀ ਕੀਤੀ, ਕੀ ਕੀ ਸਮਾਨ ਚੋਰੀ ਹੋਇਆ ਜੀ?
ਆਈਡੀਆ ਮੇਰਾ ਤਿਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ ਅਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ।
ਹਾਂਜੀ,
ਆਈਡੀਆ ਆਈਡੀਆ 70 ਕੁ ਲੱਖ ਦਾ ਆਈਡੀਆ ਨੁਕਸਾਨ ਹੈਗਾ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ? ਸਰ ਜਿਹਨੇ ਚੋਰੀ ਕੀਤੀ ਕਿਹੜੀ ਜਗ੍ਹਾ ਤੋਂ ਆਇਆ ਸੀ?
ਉਹ
ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ ਹੈਗਾ ਸੀ?
ਨਹੀਂ, ਘਰ ਕੋਈ ਨਹੀਂ ਹੈਗਾ ਜੇ।
ਸਰ ਤਾਲਾ ਤੋੜ ਕੇ ਕਿ ਕਿਸ ਤਰ੍ਹਾਂ?
ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ।
ਮੇਨ ਕੰਧ ਟੱਪ ਗਿਆ।
ਹਾਂ, ਤੇ ਸਰ ਜਿਹੜੀ ਗਰਿੱਲਾਂ ਵਗੈਰਾ ਜਿਹੜੀਆਂ ਤੋੜੀ,
ਹਾਂ, ਗਰੇਲਾਂ ਵੀ ਸਾਰੀਆਂ ਤੋੜ ਗਏ, ਸੀਸੀ ਉਹ ਵੀ ਲੈ ਗਏ, ਉਹ ਕੀ DVR ਵੀ ਲੈ ਗਏ ਸਾਰਾ।
ਉਸ ਤਰ੍ਹਾਂ ਕੈਮਰੇ ਵਿੱਚ ਆਇਆ ਕੋਈ?
ਹਾਂ, ਕੈਮਰੇ 'ਚ ਆਇਆ ਇੱਕ ਬੰਦਾ ਆਇਆ ਇੱਕ।
ਹਾਂਜੀ, ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ, ਉਹ ਸ਼ੋਅ ਹੁੰਦਾ ਪਿਆ। ਅੱਜ 3 ਵਜੇ ਦਾ ਟਾਈਮ।
ਤੇ ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸਰ।
ਤੇ ਮੌਕੇ 'ਤੇ ਪੁਲਿਸ ਪਹੁੰਚ ਗਈ ਸੀ?
ਹਾਂ, ਆ ਗਈ ਹੈ, ਹਾਂਜੀ ਹਾਂਜੀ। ਬਾਕੀ ਪ੍ਰਸ਼ਾਸਨ ਆਈ ਹੋਏ ਕੀਤਾ ਜਾਵੇ, ਪਤਾ ਕੀਤਾ ਜਾਵੇ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੈਂ ਤਾਂ ਮਾੜਾ ਬੰਦਾ ਵਾਂ।
ਮਾਲ ਰਵੀ ਜਾਂਦਾ, ਮਿਹਨਤ ਦਾ ਕੰਮ ਹੈ, ਮਾਲ ਜ਼ਬਤ ਹੋ ਰਿਹਾ।
ਹਾਂਜੀ।